ਜ਼ਿਲ੍ਹਾ ਹੁਸ਼ਿਆਰਪੁਰ ਦੇ ਗਦਰੀ ਬਾਬੇ ਸਰਦਾਰ ਹਰਨਾਮ ਸਿੰਘ ਟੁੰਡੀਲਾਟ ਸੀਨੀਅਰ ਸੈਕੰਡਰੀ ਸਕੂਲ ਕੋਟਲਾ ਨੌਧ ਸਿੰਘ ਵਿਖੇ ਸਲਾਨਾ ਵਜ਼ੀਫਾ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਸਰਦਾਰ ਰਮਤੇਸ਼ ਸਿੰਘ ਬੈਂਸ, ਚੀਫ ਇੰਜੀਨੀਅਰ, ਲੋਕ ਨਿਰਮਾਣ ਵਿਭਾਗ, ਨਾਰਥ ਜ਼ੋਨ ਉਚੇਚੇ ਤੌਰ ਤੇ ਸ਼ਾਮਲ ਹੋਏ। ਇਸ ਮੌਕੇ ਨੰਬਰਦਾਰ ਸੁਖਵਿੰਦਰ ਸਿੰਘ ਜੀ, ਨੰਬਰਦਾਰ ਸੁਖਦੇਵ ਸਿੰਘ, ਸਰਦਾਰ ਨਿਰਮਲ ਸਿੰਘ, ਕੁਲਵੀਰ ਸਿੰਘ ਬੈਂਸ ਸ਼ਾਹ, ਸਰਦਾਰ ਸੁਮਿੱਤਰ ਸਿੰਘ, ਡਾਕਟਰ ਸ਼ਮੀ, ਸਰਦਾਰ ਪਵਿੱਤਰ ਸਿੰਘ ਧੁੱਗਾ, ਜ਼ਿਲ੍ਹਾ ਪ੍ਰਧਾਨ ਕਿਸਾਨ ਯੂਨੀਅਨ ਕਾਦੀਆਂ, ਸਰਦਾਰ ਸਤਪਾਲ ਸਿੰਘ ਡਡਿਆਣਾ, ਮਦਨ ਸਿੰਘ ਪੰਚ, ਦਲਜਿੰਦਰ ਸਿੰਘ, ਨਰਿੰਦਰ ਸਿੰਘ, ਜਤਿੰਦਰਪਾਲ ਸਿੰਘ ਅਤੇ ਬਹੁਤ ਸਾਰੇ ਨਗਰ ਨਿਵਾਸੀ ਹਾਜ਼ਰ ਸਨ। ਪ੍ਰਿੰਸੀਪਲ ਅਰਚਨਾ ਅਗਰਵਾਲ ਮੈਡਮ ਵੱਲੋਂ ਸਾਰਾ ਪ੍ਰੋਗਰਾਮ ਅਰੇਂਜ ਕੀਤਾ ਗਿਆ। ਪਿੰਡ ਦੇ ਸਰਪੰਚ ਸੁਸ਼ੀਲਾ ਦੇਵੀ ਜੀ ਹਾਜ਼ਰ ਸਨ। ਇਸ ਮੌਕੇ ਸਵਰਗਵਾਸੀ ਸਰਦਾਰ ਅਵਤਾਰ ਸਿੰਘ ਪਟਵਾਰੀ ਕੈਨੇਡੀਅਨ, ਜਿਨ੍ਹਾਂ ਵੱਲੋਂ ਚਲਾਏ ਹੋਏ ਇਹ ਸਾਲਾਨਾ ਸਮਾਗਮ, ਵਜ਼ੀਫਾ ਵੰਡ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਪਹਿਲੀ ਕਲਾਸ ਤੋਂ ਲੈ ਕੇ ਤੀਜੀ ਕਲਾਸ ਤੱਕ ਦੇ ਫਸਟ, ਸੈਕੰਡ ਅਤੇ ਥਰਡ ਪੋਜੀਸ਼ਨ ਹਾਸਲ ਕਰਨ ਵਾਲੇ ਬੱਚਿਆਂ ਨੂੰ ਵਜ਼ੀਫਾ ਤਕਸੀਮ ਕੀਤਾ ਗਿਆ ਅਤੇ ਗਿੰਦਰ ਸਿੰਘ ਪੁੱਤਰ ਸਰਦਾਰ ਜਸਵਿੰਦਰ ਸਿੰਘ ਅਮਰੀਕਾ ਨਿਵਾਸੀ ਦੇ ਪਰਿਵਾਰ ਵੱਲੋਂ 2 ਲੱਖ ਰੁਪਏ ਅਤੇ ਸਰਦਾਰ ਅਵਤਾਰ ਸਿੰਘ ਪਟਵਾਰੀ ਦੇ ਪਰਿਵਾਰ ਵੱਲੋਂ 1.5 ਲੱਖ ਰੁਪਏ ਸਕੂਲ ਦੀ ਇਮਾਰਤ ਵਾਸਤੇ ਦਾਨ ਕੀਤੇ ਗਏ। ਇਹ ਸਾਰਾ ਵਜ਼ੀਫਾ ਵੰਡ ਸਮਾਗਮ ਸਰਦਾਰ ਕੁਲਵੀਰ ਸਿੰਘ ਬੈਂਸ ਜੀ ਦੀ ਦੇਖ ਰੇਖ ਹੇਠ ਹਰ ਸਾਲ ਕਰਵਾਇਆ ਜਾਂਦਾ ਹੈ। ਇਸ ਮੌਕੇ ਸਟੇਜ ਸੈਕਟਰੀ ਦੀ ਡਿਊਟੀ ਸਰਦਾਰ ਵਰਿੰਦਰ ਨਿਮਾਣਾ ਵੱਲੋਂ ਬਾਖੂਬੀ ਨਿਭਾਈ ਗਈ। Special News ਪੰਜਾਬੀ ਚੈਨਲ ਲਈ ਵੇਖੋ ਸੀਨੀਅਰ ਪੱਤਰਕਾਰ ਬਿਕਰਮ ਸਿੰਘ ਢਿੱਲੋਂ ਦੀ ਵਿਸ਼ੇਸ਼ ਰਿਪੋਰਟ।